ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਮੈਂ ਦੋ ਮਿੰਟ ਬੋਲ।
ਬੋਲੇ ਸੋ ਨਿਹਾਲ।
ਬਾਤ ਵਧੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਨੂੰ ਸਾਰਿਆਂ ਨੂੰ, ਸੰਗਤ ਨੂੰ ਪਤਾ ਹੈਗਾ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਇਲੈਕਸ਼ਨ ਆ ਜਿਹੜੇ, ਉਹ ਜੋਰਾਂ ਸ਼ੋਰਾਂ ਤੇ ਚੱਲ ਰਹੇ ਨੇ। ਸੋ ਸਰ- ਸਾਡਾ ਭਰਾ ਦਲਜੀਤ ਸਿੰਘ ਦੱਲੀ, ਜੋ ਆਜ਼ਾਦ ਉਮੀਦਵਾਰ ਨਗਰ ਸੇਖਾ ਵੱਲੋਂ ਐਲਾਨਿਆ ਗਿਆ ਹੈਗਾ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਇੱਕ ਖੁਸ਼ੀ ਦੀ ਗੱਲ ਦੱਸਣ ਲੱਗਿਆ, ਜਿਹੜਾ ਰਿਪੋਰਟ ਆ ਰਹੀ ਆ, ਆਪਾਂ ਚਾਰ ਸੌ ਤੋਂ ਲੈ ਕੇ ਪੌਣੇ ਪੰਜ ਸੌ ਵੋਟ ਤੱਕ ਆਪਾਂ ਜਿੱਤ ਰਹੇ ਹਾਂ ਅੱਜ ਦੀ ਤਰੀਕ ਦੇ ਵਿੱਚ। ਤੇ ਦੂਸਰੀ ਗੱਲ ਦੂਸਰੀ ਗੱਲ ਇਹ ਆ, ਇਹ ਆਪਾਂ ਐਡੀ ਕੁ ਨੂੰ ਜਿੱਤ ਨਹੀਂ ਮੰਨਦੇ, ਘੱਟੋ ਘੱਟ ਹਜ਼ਾਰ ਬਾਰਾਂ ਸੌ ਵੋਟ ਤੇ ਆਪਾਂ ਜਿੱਤ ਮੰਨਾਂਗੇ। ਸੋ ਸਾਰੇ ਹੀ ਸੰਗਤ ਨੂੰ ਬੇਨਤੀ ਆ, ਜਿੰਨੇ ਵੀ ਆਪਣੇ ਭਰਾ ਖੜੇ ਨੇ, ਕੱਲੇ ਕੱਲੇ ਬੰਦੇ ਨੇ ਪੂਰੀ ਦਿਲੋਂ ਲਾ ਕੇ ਸਪੋਰਟ ਕਰਨੀ ਆ। ਕੱਲੇ ਕੱਲੇ ਵਰਕਰ ਦੇ ਨਾਲ ਆਪਾਂ ਮੁਲਾਕਾਤ ਕਰਨੀ ਆ, ਕੱਲੇ ਕੱਲੇ ਵੋਟਰ ਲਵੇ ਆਪਾਂ ਜਾਣਾਗਾ।
ਆਪੋ ਆਪਣੀ ਚੋਣ।
ਆਪੋ ਆਪਣੀ ਚੋਣ ਸਮਝੀਏ ਸਾਰਿਆਂ ਨੇ। ਕੋਈ ਇਹ ਨਹੀਂ ਹੈਗਾ ਵੀ ਭਰਾ ਦੱਲੀ ਖੜਾਗਾ, ਇਹ ਆਪਾਂ ਖੜੇ ਆਂਗੇ। ਹਰ ਇੱਕ ਬੰਦਾ, ਮੰਨ ਲਓ ਵੀ ਭਰਾ ਸਾਡੇ ਆਹ ਖੜਾਗਾ, ਆਹ ਬੱਚੇ ਤੋਂ ਲੈ ਕੇ ਵੀ ਖੜਾਗਾ। ਇਹ ਆਪਣਾ ਇੱਕ ਨਿੱਜੀ ਕੰਮ ਨਹੀਂ ਹੈਗਾ, ਨਿੱਜੀ ਕੰਮ ਹੈਗਾ। ਆਪਾਂ ਆਪੋ ਆਪਣਾ ਸਾਰਿਆਂ ਦਾ ਆਪੋ ਆਪਣਾ ਫਰਜ਼ ਸਮਝਣਾ। ਸੋ ਮੇਰੀ ਬੇਨਤੀ ਆ ਭਰਾ ਨੂੰ, ਅਸੀਂ ਪੂਰਾ ਸਟੋਰਾ ਪੱਤੀ ਵੱਲੋਂ ਆਹ ਸਾਰੇ ਯੂਥ ਸਾਡੇ ਨਾਲ ਖੜਾ, ਸਾਡੇ ਭਰਾ ਕੇਸਰ ਹੋਣੀ, ਸਾਰੇ ਆ ਜਿੰਨਾ ਵੀ ਯੂਥ ਆ, ਜਿੰਨੇ ਵੀ ਸਾਡੇ ਸਿਆਣੇ ਬੰਦੇ ਨੇ ਆ, ਜੱਗ ਰੋਣੀ ਭਰਾ, ਨਛੱਤਰ ਹੋਣੀ, ਸਾਰੇ ਖੜੇ ਨੇ, ਸਾਰਾ ਗਰੁੱਪ, ਮਿੰਟੂ ਹੋਣੀ, ਕੱਲੀ ਕੱਲੀ ਵੋਟ ਸਾਡੇ ਨ- ਸਿੱਖ ਦੇ ਵਿੱਚੋਂ ਜਿਹੜਾ ਸਟੋਰਾ ਪੱਤੀ ਆ, ਇੱਕ ਨੰਬਰ ਵਾਰਡ ਦੇ ਵਿੱਚੋਂ ਸਭ ਤੋਂ ਵੱਧ ਵੋਟ ਅਸੀਂ ਕੱਢ ਕੇ ਦੇਵਾਂਗੇ, ਤਾਂ ਕਿ ਜਾਂ ਸਾਡੇ ਭਰਾ ਸਾਡੀਆਂ ਬਾਹਾਂ ਸਾਡੇ ਨਾਲ ਖੜੇ ਨੇਗੇ। ਸਾਨੂੰ ਪੂਰਾ ਉਹ ਹੈਗਾ, ਨਗਰ ਸੇਖੇ ਦੇ ਸਾਰੇ ਵਾਰਡਾਂ ਦੇ ਵਿੱਚੋਂ ਅਸੀਂ ਤੁਹਾਨੂੰ ਪੂਰੀ ਆਸ ਦੇ ਨਾਲ ਅਸੀਂ ਕਹਿੰਦੇ ਹਾਂ ਕਿ ਵਿਸ਼ਵਾਸ ਦਿਵਾਉਂਦੇ ਹਾਂ, ਸਭ ਤੋਂ ਵੱਧ ਅਸੀਂ ਵੋਟ ਸਟੋਰਾ ਪੱਤੀ ਦੇ ਵਿੱਚੋਂ ਤੁਹਾਨੂੰ ਕੱਢ ਕੇ ਦੇਵਾਂਗੇ। ਸੋ ਬੇਨਤੀ ਆ ਸਾਰਿਆਂ ਨੂੰ, ਨਗਰ ਨੂੰ, ਇੱਕ ਪੜ੍ਹਿਆ ਤੇ ਇਮਾਨਦਾਰ, ਸਾਫ ਸੁਥਰਾ, ਹਰ ਇੱਕ ਬੰਦੇ ਦੇ ਕੰਮ ਆਉਣ ਵਾਲਾ ਇਹ ਇਨਸਾਨ ਹੈਗਾ। ਸਾਰੇ ਜਾਣੇ ਵੱਧ ਤੋਂ ਵੱਧ ਸਪੋਰਟ ਕਰੋ। ਸੋ ਮੇਰੀ ਇੰਨੀ ਹੀ ਬੇਨਤੀ ਆ, ਆਹ ਦੋ ਤਿੰਨ ਦਿਨ ਰਹਿ ਗਏ, ਸਾਰੇ ਭਰਾ ਬਣ ਕੇ ਆਪੋ ਆਪਣੀਆਂ ਜ਼ਿੰਮੇਵਾਰੀਆਂ ਸਮਝ ਕੇ ਆਪੋ ਆਪਣੇ ਕੰਮਕਾਰ ਛੱਡ ਕੇ ਇਹਨੂੰ ਆਪਣਾ ਨਿੱਜੀ ਕੰਮ ਸਮਝੋ ਹੁਣ ਇਲੈਕਸ਼ਨ ਆ ਜਿਹੜਾ, ਤੇ ਸਾਰੇ ਆਪਾਂ ਸਪੋਰਟ ਕਰੀਏ। ਸੋ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਗਰ ਸੇਖੇ ਦੇ ਵਿੱਚ ਅੱਜ ਡੋਰ ਟੂ ਡੋਰ ਕਰਦੇ ਹਾਂ, ਰੋਜ਼ ਹੀ ਕਰਦੇ ਹਾਂ ਰੋਜ਼ਾਨਾ ਹੀ ਤੜਕੇ, ਤੇ ਅੱਜ ਵੀ ਅਸੀਂ ਸਟੋਰਾ ਆਪਣੇ ਸਟੋਰਾ ਪੱਤੀ 'ਚ ਡੋਰ ਟੂ ਡੋਰ ਕਰਿਆ ਸੀਗਾ। ਸਟੋਰਾ ਸਟੋਰਾ ਵਾਲੀ ਪੱਤੀ ਨੇ ਸਾਨੂੰ ਭਰਪੂਰ ਸਮਰਥਨ ਦਿੱਤਾ। ਮੈਂ ਸਟੋਰਾ ਪੱਤੀ ਦੇ ਸਾਰੇ ਬਾਈਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।